ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਇੱਕ ਆਦਮੀ ਜਿਸ ਨੂੰ ਕੋਰਟ ਨੇ 2-4 ਸਾਲ ਦੀ ਸਜ਼ਾ ਨਹੀਂ, ਬਲਕਿ 400 ਸਾਲ ਦੀ ਸਜ਼ਾ ਸੁਣਾਈ। ਇਹ ਇਹੋ ਜਿਹਾ ਆਦਮੀ ਸੀ ਜਾਂ ਫਿਰ ਇੱਕ ਅਪਰਾਧੀ ਸੀ ਜਿਸ ਨੂੰ ਅੱਜ ਤੱਕ ਕੋਈ ਵੀ ਦੁਨੀਆ ਦੀ ਅਦਾਲਤ ਜਾਂ ਫਿਰ ਕਾਨੂੰਨ ਸਮਝ ਨਹੀਂ ਸਕਿਆ। ਇਹ ਬਾਹਰ ਦੀ ਦੁਨੀਆ ਲਈ ਇੰਨਾ ਖਤਰਨਾਕ ਆਦਮੀ ਸੀ ਕਿ ਇਹਨੂੰ ਸਪੈਸ਼ਲ ਕੋਰਟ ਵੱਲੋਂ ਕਿਹਾ ਗਿਆ ਸੀ ਕਿ ਕੁਝ ਵੀ ਹੋ ਜੇ, ਇਸ ਨੂੰ ਕੋਰਟ ਦੇ ਵਿੱਚੋਂ ਬਾਹਰ ਨਹੀਂ ਕੱਢਣਾ। ਬਾਹਰ ਹੀ ਨਹੀਂ, ਬਲਕਿ ਜੇਲ੍ਹ ਦੇ ਅੰਦਰ ਵੀ ਇਸਨੇ ਇਹੋ ਜਿਹੇ ਕਾਂਡ ਕੀਤੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਪੈਰਾਂ ਦੇ ਥੱਲਿਓਂ ਜ਼ਮੀਨ ਖਿਸਕ ਜਾਵੇਗੀ। ਇਸ ਬੰਦੇ ਦਾ ਨਾਮ ਸੀ ਨਿਕੋ ਜੈਨਸਿਕੀ ਤੇ ਇਸ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਕੈਦੀ ਵੀ ਮੰਨਿਆ ਜਾਂਦਾ ਹੈ। ਇਹ ਸਿਰਫ ਆਪਣੀ ਜੇਲ੍ਹ ਦੇ ਵਿੱਚ ਹੀ ਨਹੀਂ, ਬਲਕਿ ਆਨਲਾਈਨ ਇੰਟਰਨੈਟ ਦੇ ਉੱਤੇ ਵੀ ਕਾਫੀ ਮਸ਼ਹੂਰ ਸੀ। ਇਸ ਦੇ ਪਰਿਵਾਰ ਵਿੱਚ ਇਸ ਦੇ ਮਾਤਾ-ਪਿਤਾ, ਨਿੱਕੋ ਦੀਆਂ ਤਿੰਨ ਭੈਣਾਂ ਤੇ ਇਸ ਦਾ ਚਾਚਾ-ਚਾਚੀ ਲੈ ਕੇ ਸਾਰੇ ਜਾਣੇ ਖਤਰਨਾਕ ਅਪਰਾਧੀ ਸਨ। ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਦੁਨੀਆ ਦੇ ਸਾਹਮਣੇ ਸਭ ਤੋਂ ਉੱਭਰ ਕੇ ਆਇਆ, ਉਹ ਸੀ ਨਿੱਕੋ। ਨਿੱਕੋ ਨੂੰ ਬਾਰ-ਬਾਰ ਸਰਕਾਰ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਮੈਂਟਲ ਹਸਪੀਟਲ ਵਿੱਚ ਭਰਤੀ ਕੀਤਾ ਗਿਆ ਤਾਂ ਕਿ ਉਸ ਦੇ ਦਿਮਾਗ ਬਾਰੇ ਪਤਾ ਚੱਲ ਸਕੇ, ਕਿਉਂਕਿ ਉਹ ਇੰਨੇ ਘਿਨੌਣੇ ਜੁਰਮ ਕਿਉਂ ਕਰ ਰਿਹਾ ਹੈ, ਉਸ ਦੇ ਪਿੱਛੇ ਕੀ ਕਾਰਨ ਹੈ। ਪਰ ਹਰ ਵਾਰ ਸਰਕਾਰ ਨੂੰ ਕੁਝ ਨਹੀਂ ਮਿਲਿਆ। ਜਦੋਂ ਨਿੱਕੋ ਸਿਰਫ 7 ਸਾਲ ਦਾ ਸੀ, ਉਸਨੇ ਆਪਣੇ ਖੁਦ ਦੇ ਪੈਸਿਆਂ ਦੇ ਨਾਲ 7 ਸਾਲ ਦੀ ਉਮਰ ਦੇ ਵਿੱਚ ਹੀ ਇੱਕ 25 ਕੈਲੀਬਰ ਦੀ ਹੈਂਡ ਗਨ ਖਰੀਦ ਲਈ। ਇਹ ਗਨ ਉਸਨੇ ਸਿਰਫ ਇਸ ਲਈ ਖਰੀਦੀ ਸੀ ਕਿ ਉਹ ਸਕੂਲ ਦੇ ਵਿੱਚ ਆਪਣੇ ਨਾਲ ਦੇ ਬੱਚਿਆਂ ਉੱਪਰ ਦਹਿਸ਼ਤ ਬਣਾ ਸਕੇ। ਉਸਨੇ ਇੱਕ ਵਿਅਕਤੀ ਨੂੰ ਇੰਨੀ ਬੁਰੀ ਤਰ੍ਹਾਂ ਨਾਲ ਚਾਕੂ ਮਾਰੇ ਸਨ ਕਿ ਉਸ ਦੀ ਹਾਲਤ ਮਰਨ ਵਾਲੀ ਹੋ ਗਈ ਸੀ। ਨਿੱਕੋ ਨੇ ਬਹੁਤ ਛੋਟੀ ਉਮਰ ਦੇ ਵਿੱਚ ਹੀ ਗੈਂਗ ਜੁਆਇਨ ਕਰ ਲਈ ਸੀ। ਸੰਨ 2003 ਦੇ ਵਿੱਚ ਜਦੋਂ ਉਸ ਦੀ ਉਮਰ ਸਿਰਫ 15 ਸਾਲ ਦੀ ਹੋਈ ਸੀ, ਉਦੋਂ ਪਹਿਲੀ ਵਾਰ ਜੇਲ੍ਹ ਗਿਆ ਸੀ, ਕਿਉਂਕਿ ਉਸ ਟਾਈਮ ਉਹ ਰੰਗੇ ਹੱਥੀਂ ਚੋਰੀ ਕਰਦਾ ਫੜਿਆ ਗਿਆ ਸੀ। ਤੇ ਨਿੱਕੋ ਦੇ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਹੀ ਜੇਲ੍ਹ ਪ੍ਰਸ਼ਾਸਨ ਦੇ ਲਈ ਉਹ ਪਰੇਸ਼ਾਨੀਆਂ ਖੜੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਇਸ ਕਾਰਨ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਉਸ ਦੇ ਉੱਪਰ ਕੋਰਟ ਨੇ ਹੋਰ ਕਈ ਧਾਰਾਵਾਂ ਲਗਾ ਦਿੱਤੀਆਂ। ਇੱਕ ਤਾਂ ਜਦੋਂ ਉਸ ਨੂੰ ਪੇਸ਼ੀ ਦੇ ਲਈ ਕੋਰਟ ਲਿਜਾਇਆ ਜਾ ਰਿਹਾ ਸੀ, ਤਾਂ ਨਿੱਕੋ ਨੇ ਆਪਣੇ ਗਾਰਡ ਦੇ ਉੱਪਰ ਹੀ ਹਮਲਾ ਕਰ ਦਿੱਤਾ। ਇਸ ਤੋਂ ਬਿਨਾਂ ਨਿੱਕੋ ਦੇ ਉੱਪਰ ਇਹ ਵੀ ਇਲਜ਼ਾਮ ਲਗਾਏ ਗਏ ਕਿ ਉਸਨੇ ਜੇਲ੍ਹ ਦੇ ਵਿੱਚ ਦੂਜੇ ਕੈਦੀਆਂ ਨੂੰ ਭੜਕਾ ਦਿੱਤਾ ਸੀ, ਜਿਸ ਕਰਕੇ ਉੱਥੇ ਦੰਗੇ ਭੜਕ ਗਏ ਸਨ। ਇੰਨੀਆਂ ਸਾਰੀਆਂ ਵਾਰਦਾਤਾਂ ਕਰਨ ਤੋਂ ਬਾਅਦ ਵੀ ਜੱਜ ਨੇ ਜਿਹੜਾ ਫੈਸਲਾ ਨਿੱਕੋ ਦੇ ਲਈ ਲਿਆ ਸੀ, ਉਸਨੇ ਕਈ ਲੋਕਾਂ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਸੀ, ਕਿਉਂਕਿ ਜੱਜ ਨੇ ਸਾਰੀਆਂ ਚੀਜ਼ਾਂ ਦੇਖਣ ਦੇ ਬਾਵਜੂਦ ਵੀ ਨਿੱਕੋ ਨੂੰ ਸਿਰਫ 10 ਸਾਲ ਦੀ ਸਜ਼ਾ ਹੀ ਸੁਣਾਈ ਸੀ। ਤੇ ਸੰਨ 2013 ਦੇ ਵਿੱਚ ਜਦੋਂ ਉਹ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆ ਗਿਆ, ਤਾਂ ਆਮ ਤੌਰ ਤੇ ਜ਼ਿਆਦਾਤਰ ਲੋਕ ਜੋ ਜੇਲ੍ਹ ਵਿੱਚ ਜਾਂਦੇ ਹਨ, ਉਹ ਜਾਂ ਤਾਂ ਸੁਧਰ ਜਾਂਦੇ ਨੇ ਤੇ ਜਾਂ ਫਿਰ ਬਹੁਤ ਵਿਗੜ ਜਾਂਦੇ ਨੇ। ਇਸ ਕਰਕੇ ਨਿੱਕੋ ਨੇ ਦੂਜਾ ਰਾਹ ਚੁਣਿਆ, ਯਾਨੀ ਕਿ ਉਹ ਹੋਰ ਵੀ ਜ਼ਿਆਦਾ ਵਿਗੜ ਗਿਆ। ਨਿੱਕੋ ਜੇਲ੍ਹ ਤੋਂ ਬਾਹਰ ਆ ਕੇ ਮਰਨ ਮਾਰਨ ਦੇ ਉੱਪਰ ਉਤਾਰੂ ਰਹਿੰਦਾ ਸੀ। ਇਸ ਕਰਕੇ ਉਸ ਦਾ ਨਾਮ ਰੱਖਿਆ ਗਿਆ ਸੀ ਕਿਲਿੰਗ ਮਸ਼ੀਨ। ਜੇਲ੍ਹ ਤੋਂ ਬਾਹਰ ਆਉਂਦਿਆਂ ਸਿਰਫ 11 ਦਿਨ ਬਾਅਦ ਹੀ ਨਿੱਕੋ ਨੇ ਦੋ ਅਣਜਾਣ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਦੋਵੇਂ ਕਤਲ ਕਰਨ ਸਮੇਂ ਨਿੱਕੋ ਦੇ ਨਾਲ ਉਸ ਦੀਆਂ ਦੋਵੇਂ ਭੈਣਾਂ ਵੀ ਸਨ, ਜੋ ਉਸ ਦਾ ਪੂਰਾ ਸਾਥ ਦੇ ਰਹੀਆਂ ਸਨ। ਨਿੱਕੋ ਨੇ ਇੱਕ ਕੈਦੀ ਨੂੰ, ਜਿਹੜਾ ਉਸੇ ਦਿਨ ਹੀ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਆਇਆ ਸੀ, ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਹੈਰਾਨੀ ਦੀ ਗੱਲ ਇਹ ਸੀ ਕਿ ਨਿੱਕੋ ਨੇ ਜਿਸ ਕੈਦੀ ਨੂੰ ਮਾਰਿਆ ਸੀ, ਉਹ ਜੇਲ੍ਹ ਦੇ ਵਿੱਚ ਉਸ ਦਾ ਬਹੁਤ ਵਧੀਆ ਦੋਸਤ ਸੀ। ਉਸ ਤੋਂ ਵੀ ਵੱਡੀ ਕਮਾਲ ਦੀ ਗੱਲ ਇਹ ਸੀ ਕਿ ਇਹ ਜਿਸ ਦਿਨ ਨਿੱਕੋ ਨੇ ਆਪਣੇ ਦੋਸਤ ਨੂੰ, ਯਾਨੀ ਕਿ ਆਪਣੇ ਨਾਲ ਦੇ ਕੈਦੀ ਨੂੰ ਮਾਰਿਆ, ਉਸ ਨੂੰ ਮਾਰਨ ਤੋਂ ਪਹਿਲਾਂ ਇਹਨਾਂ ਦੋਨਾਂ ਨੇ ਇਕੱਠਿਆਂ ਬਹਿ ਕੇ ਦਾਰੂ ਪੀਤੀ ਤੇ ਇੱਕ ਫੋਟੋ ਵੀ ਕਲਿੱਕ ਕੀਤੀ ਸੀ। ਇਸ ਤੋਂ ਕੁਝ ਦਿਨ ਬਾਅਦ ਹੀ ਨਿੱਕੋ ਫਿਰ ਤੋਂ ਮਾਰਕੀਟ ਵਿੱਚ ਆਉਂਦਾ ਹੈ ਤੇ ਹਾਈਵੇ ਤੇ ਚੱਲ ਰਹੀ ਇੱਕ ਕਾਰ ਨੂੰ ਰੁਕਵਾਉਂਦਾ ਹੈ। ਉਸ ਵਿੱਚ ਸਵਾਰ ਔਰਤ ਨੂੰ ਉਹ ਬਾਹਰ ਕੱਢ ਕੇ ਉਸ ਦੇ ਚਾਰ ਗੋਲੀਆਂ ਮਾਰ ਕੇ ਉਸ ਨੂੰ ਮਾਰ ਦਿੰਦਾ ਹੈ ਤੇ ਮਾਰੀ ਗਈ ਔਰਤ ਚਾਰ ਬੱਚਿਆਂ ਦੀ ਇਕਲੌਤੀ ਮਾਂ ਸੀ। ਇਸ ਵਾਰਦਾਤ ਦੇ ਵਿੱਚ ਨਿੱਕੋ ਦਾ ਸਾਥ ਦਿੱਤਾ ਸੀ ਉਸਦੇ ਸਕੇ ਚਾਚੇ ਨੇ। ਇੱਥੋਂ ਹੁਣ ਤੁਹਾਨੂੰ ਇਹ ਪਤਾ ਚੱਲ ਗਿਆ ਹੀ ਹੋਵੇਗਾ ਕਿ ਨਿੱਕੋ ਦਾ ਹਰ ਵਾਰਦਾਤ ਦੇ ਵਿੱਚ ਉਸਦੇ ਸਕੇ ਹੀ ਉਸਦਾ ਸਾਥ ਦੇ ਰਹੇ ਸਨ। ਪਰ ਇਹਨਾਂ ਸਾਰੇ ਕਾਂਡ ਦੇ ਵਿੱਚੋਂ ਇੱਕ ਕਾਂਡ ਅਜਿਹਾ ਵੀ ਸੀ ਜਿਸ ਦੇ ਵਿੱਚ ਨਿੱਕੋ ਦੀ ਮਾਂ ਵੀ ਨਿੱਕੋ ਦੇ ਨਾਲ ਵਾਰਦਾਤ ਵਿੱਚ ਸ਼ਾਮਲ ਸੀ। ਇਸ ਦੀ ਮਾਂ ਦਾ ਨਾਮ ਸੀ ਲੋਰੀ ਜੈਕਲਿਨ। ਨਿੱਕੋ ਦੀ ਮਾਂ ਨੇ ਇਸ ਨੂੰ ਪਹਿਲੀ ਵਾਰਦਾਤ ਸਮੇਂ ਗੋਲੀਆਂ ਦੀ ਮੈਗਜ਼ੀਨ ਭਰ-ਭਰ ਕੇ ਦਿੱਤੀ ਸੀ। ਇੰਨੇ ਸਾਰੇ ਕਾਂਡ ਹੋਣ ਤੋਂ ਬਾਅਦ ਨਿੱਕੋ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਸ਼ਹਿਰ ਦੇ ਵਿੱਚ ਜਿੰਨੇ ਵੀ ਛੋਟੇ ਵੱਡੇ ਕਾਂਡ ਜਾਂ ਕਤਲ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਨਿੱਕੋ ਦਾ ਹੀ ਹੱਥ ਸੀ। ਇਸ ਤੋਂ ਬਾਅਦ ਫਿਰ ਤੋਂ ਨਿੱਕੋ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਇਸ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਸੀ ਕਿ ਹੁਣ ਨਿੱਕੋ ਜੇਲ੍ਹ ਦੇ ਵਿੱਚ ਜਾ ਕੇ ਸੁਧਰ ਜਾਵੇਗਾ। ਇਸ ਤੋਂ ਬਾਅਦ ਨਿੱਕੋ ਨੇ ਜਲਦ ਹੀ ਆਪਣਾ ਡਰਾਉਣਾ ਰੂਪ ਜੇਲ੍ਹ ਦੇ ਵਿੱਚ ਦਿਖਾਉਣਾ ਸ਼ੁਰੂ ਕਰ ਦਿੱਤਾ। ਨਿੱਕੋ ਨੇ ਜਦੋਂ ਪੁਲਿਸ ਦੀ ਪੁੱਛਗਿੱਛ ਚੱਲ ਰਹੀ ਹੁੰਦੀ ਹੈ, ਉਸ ਸਮੇਂ ਨਿੱਕੋ ਨੇ ਦੱਸਿਆ ਕਿ ਉਸਨੇ ਸਾਰੇ ਕਤਲ ਇਜਿਪਟ ਦੇ ਇੱਕ ਦੇਵਤਾ ਨੂੰ ਖੁਸ਼ ਕਰਨ ਦੇ ਲਈ ਕੀਤੇ ਸਨ। ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਰਹਿੰਦੇ ਰਹਿੰਦੇ ਇੱਕ ਦਿਨ ਨਿੱਕੋ ਦੇ ਹੱਥ ਇੱਕ ਬਲੇਡ ਲੱਗ ਜਾਂਦਾ ਹੈ। ਇਸ ਬਲੇਡ ਦੇ ਨਾਲ ਉਹ ਆਪਣੀ ਜੀਭ ਦੇ ਦੋ ਹਿੱਸੇ ਕਰ ਦਿੰਦਾ ਹੈ। ਅਜਿਹਾ ਉਸਨੇ ਇਸ ਲਈ ਕੀਤਾ ਕਿ ਉਹ ਸੱਪ ਵਰਗਾ ਦਿਖਾਈ ਦੇਵੇ। ਆਪਣੀ ਜੀਭ ਕੱਟਣ ਤੋਂ ਬਾਅਦ ਉਸੇ ਰਾਤ ਹੀ ਨਿੱਕੋ ਨੇ ਆਪਣਾ ਗੁਪਤ ਅੰਗ ਵੀ ਬਲੇਡ ਦੇ ਨਾਲ ਕੱਟ ਦਿੱਤਾ। ਆਪਣੀਆਂ ਅਜਿਹੀਆਂ ਹਰਕਤਾਂ ਦੇ ਕਾਰਨ ਹੀ ਹੁਣ ਨਿੱਕੋ ਸੁਰਖੀਆਂ ਦੇ ਵਿੱਚ ਆ ਚੁੱਕਿਆ ਸੀ। ਇਸ ਘਟਨਾ ਤੋਂ ਬਾਅਦ ਜੱਜ ਨੇ ਉਸ ਜੇਲ੍ਹ ਦੇ ਮੌਜੂਦ ਸਾਰੇ ਪੁਲਿਸ ਵਾਲਿਆਂ ਨੂੰ ਬੁਲਾਇਆ ਤੇ ਪੁੱਛਿਆ, ਤੁਹਾਡੀ ਮੌਜੂਦਗੀ ਵਿੱਚ ਨਿੱਕੋ ਦੇ ਕੋਲ ਰੇਜ਼ਰ ਬਲੇਡ ਕਿਵੇਂ ਆਇਆ? ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜੇਲ੍ਹ ਦੇ ਅੰਦਰ ਕੈਦੀ ਅਕਸਰ ਅਜਿਹੀਆਂ ਸਮਾਨ ਲੈ ਕੇ ਸਮਗਲ ਕਰਕੇ ਲੈ ਜਾਂਦੇ ਹਨ, ਪਰ ਇੱਥੇ ਗੱਲ ਥੋੜ੍ਹੀ ਅਲੱਗ ਸੀ ਕਿਉਂਕਿ ਨਿੱਕੋ ਨੂੰ ਹਮੇਸ਼ਾ ਹੀ ਇਕੱਲਿਆਂ ਰੱਖਿਆ ਜਾਂਦਾ ਸੀ ਤੇ ਉਸ ਦੇ ਸੈੱਲ ਦੇ ਵਿੱਚ ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਜਾ ਸਕਦਾ ਸੀ। ਇਸੇ ਦੇ ਕਾਰਨ ਜੱਜ ਹੈਰਾਨ ਸੀ ਕਿ ਨਿੱਕੋ ਦੇ ਕੋਲ ਸਮਾਨ ਕਿਸ ਤਰ੍ਹਾਂ ਪਹੁੰਚਿਆ, ਜਦ ਕਿ ਹਰੇਕ 15 ਮਿੰਟ ਦੇ ਬਾਅਦ ਪੁਲਿਸ ਉਸ ਨੂੰ ਜਾ ਕੇ ਚੈੱਕ ਕਰਦੀ ਸੀ ਤੇ ਨਾਲੇ ਹੀ ਨਿੱਕੋ 24 ਘੰਟੇ CCTV ਕੈਮਰੇ ਦੇ ਵੀ ਬਿਲਕੁਲ ਸਾਹਮਣੇ ਹੁੰਦਾ ਸੀ। ਹੁਣ ਤੱਕ ਤੁਸੀਂ ਨਿੱਕੋ ਬਾਰੇ ਕਈ ਅਜੀਬ ਗੱਲਾਂ ਸੁਣ ਲਈਆਂ ਹੋਣਗੀਆਂ, ਪਰ ਮੈਂ ਜੋ ਹੁਣ ਤੁਹਾਨੂੰ ਦੱਸਾਂਗਾ, ਇਹ ਗੱਲ ਤੁਹਾਡੇ ਹਜ਼ਮ ਦੇ ਵਿੱਚ ਨਹੀਂ ਆਵੇਗੀ। ਇੱਕ ਦਿਨ ਨਿੱਕੋ ਦੇ ਹੱਥ ਸੱਤ ਚਾਬੀਆਂ ਦਾ ਗੁੱਛਾ ਲੱਗ ਜਾਂਦਾ ਹੈ ਤੇ ਉਹ ਇੱਕ ਇੱਕ ਕਰਕੇ ਸਾਰੀਆਂ ਚਾਬੀਆਂ ਨੂੰ ਖਾ ਜਾਂਦਾ ਹੈ। ਸਾਰਿਆਂ ਨੂੰ ਯਕੀਨ ਹੋ ਗਿਆ ਸੀ ਕਿ ਨਿੱਕੋ ਬਿਲਕੁਲ ਪਾਗਲ ਹੋ ਚੁੱਕਿਆ ਹੈ। ਹੁਣ ਇਸ ਦੇ ਕਾਰਨ ਉਸ ਨੂੰ ਸਾਈਕੈਟ੍ਰਿਸਟ ਦੇ ਨਾਲ ਮਿਲਾਇਆ ਗਿਆ। ਜਦੋਂ ਬਹੁਤ ਸਾਰੇ ਸਾਈਕੈਟ੍ਰਿਸਟ ਨਿੱਕੋ ਨੂੰ ਚੈੱਕ ਕਰਦੇ ਹਨ, ਉਹ ਦੱਸਦੇ ਹਨ ਕਿ ਨਿੱਕੋ ਦੀ ਹਾਲਤ ਬਿਲਕੁਲ ਠੀਕ ਠਾਕ ਹੈ, ਉਸ ਨੂੰ ਕਿਸੇ ਤਰ੍ਹਾਂ ਦੀ ਸਾਈਕੈਟ੍ਰਿਸਟ ਦੀ ਜ਼ਰੂਰਤ ਨਹੀਂ ਹੈ, ਬਲਕਿ ਇਹ ਨਾਰਮਲ ਇਨਸਾਨ ਹੈ। ਨਿੱਕੋ ਨੂੰ ਕੋਈ ਵੀ ਦਿਮਾਗੀ ਬਿਮਾਰੀ ਨਹੀਂ ਹੈ, ਬਲਕਿ ਉਹ ਸਭ ਕੁਝ ਕਰ ਰਿਹਾ ਹੈ ਮੌਤ ਦੀ ਸਜ਼ਾ ਤੋਂ ਬਚਣ ਵਾਸਤੇ, ਤਾਂ ਜੋ ਉਸ ਨੂੰ ਪਾਗਲ ਘੋਸ਼ਿਤ ਕੀਤਾ ਜਾਵੇ।
ਮਈ 2017 ਦੇ ਵਿੱਚ ਤਿੰਨੇ ਜੱਜਾਂ ਦੀ ਇੱਕ ਬੈਂਚ ਨੇ ਨਿੱਕੋ ਨੂੰ ਫਾਈਨਲ ਡਿਸੀਜਨ ਸੁਣਾਇਆ। ਇਹਨਾਂ ਤਿੰਨਾਂ ਜੱਜਾਂ ਦੇ ਬੈਂਚ ਨੇ ਨਿੱਕੋ ਨੂੰ ਮੌਤ ਦੀ ਸਜ਼ਾ ਸੁਣਾਈ ਤੇ ਨਾਲੇ ਹੀ ਉਹਨਾਂ ਨੇ ਇਸ ਦੀ ਸਜ਼ਾ ਵਿੱਚ ਇਹ ਚੀਜ਼ ਐਡ ਕੀਤੀ ਕਿ ਜੇਕਰ ਕਿਸੇ ਕਾਰਨ ਨਿੱਕੋ ਦੀ ਮੌਤ ਦੀ ਸਜ਼ਾ ਰੱਦ ਹੁੰਦੀ ਹੈ ਜਾਂ ਫਿਰ ਘੱਟ ਹੁੰਦੀ ਹੈ, ਤਾਂ ਵੀ ਇਸ ਨੂੰ 450 ਸਾਲ ਜੇਲ੍ਹ ਦੇ ਵਿੱਚ ਬਿਤਾਉਣੇ ਪੈਣਗੇ। ਅੱਜ ਵੀ ਨਿੱਕੋ ਆਪਣੀ ਬਾਕੀ ਦੀ ਬਚੀ ਹੋਈ ਸਜ਼ਾ ਜੇਲ੍ਹ ਦੇ ਵਿੱਚ ਕੱਟ ਰਿਹਾ ਹੈ। ਇਹ ਸੀ ਇੱਕ ਖਤਰਨਾਕ ਅਪਰਾਧੀ ਨਿੱਕੋ ਦੇ ਬਾਰੇ ਕੁਝ ਜਾਣਕਾਰੀ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।